ਸਮਾਂ ਕਰੀਬ ਕੱਲ੍ਹ ਰਾਤ ਬਾਰਾਂ ਵਜੇ ਦਾ ਸੀ। ਅਚਾਨਕ ਇੱਕ ਘਰ ਦੀ ਬੈਲ ਵੱਜਦੀ ਹੈ ਔਰ ਜਦੋਂ ਅ, ਘਰ ਵਾਲੇ ਦਰਵਾਜ਼ਾ ਖੋਲ੍ਹ ਕੇ ਦੇਖਦੇ ਹਨ ਤਾਂ ਅ, ਨੌਜਵਾਨ ਸੰਕਲਪ ਮਹਾਜਨ, ਜਿਸ ਨੂੰ ਸਾਰੇ ਪਿਆਰ ਦੇ ਨਾਲ ਧਾਰੀਵਾਲ ਚ ਲੋਕ ਮੰਨੂ ਮਹਾਜਨ ਦੇ ਨਾਮ ਨਾਲ ਵੀ ਜਾਣਦੇ ਹਨ, ਅਚਾਨਕ ਉਸ ਦੇ ਦੋਸਤ ਉਸ ਦੇ ਬਰਥਡੇ ਦੀ ਕੇਕ ਔਰ ਬਾਕੀ ਤਿਆਰੀ ਕਰਕੇ ਉਸ ਦੇ ਘਰ ਦੇ ਬਾਹਰ ਖੜ੍ਹਦੇ ਹਨ। ਅਚਾਨਕ ਹੋਏ ਇਸ ਪ੍ਰੋਗਰਾਮ ਦੇ ਨਾਲ ਸ਼ਹਿਰ ਵਾਸੀ ਔਰ ਗਲੀ ਮੁਹੱਲੇ ਦੇ ਲੋਕ ਵੀ ਬਹੁਤ ਹੈਰਾਨ ਹੋਏ। ਮੰਨੂ ਮਹਾਜਨ ਦੇ ਦੋਸਤਾਂ ਨੇ ਉਸ ਦਾ ਜਨਮ ਦਿਨ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ।
ਦੇਖੋ ਜੀ, ਸਾਡੇ ਭਰਾ ਸੰਕਲਪ ਮਹਾਜਨ ਜੀ, ਜੋ ਕਿ ਵਿਜੇ ਮਹਾਜਨ ਜੀ ਦੇ ਪੁੱਤਰ ਆ, ਉਹਨਾਂ ਦਾ ਬਰਥਡੇ ਆ ਤੇ ਸਾਡਾ ਭਰਾ ਵਾ, ਤੇ ਇਸ ਲਈ ਸਾਰੇ ਦੋਸਤ ਰਾਤੀ ਬਾਰਾਂ ਵਜੇ ਇਕੱਠੇ ਹੋਏ ਆ ਤੇ ਇਹਦਾ ਬਰਥਡੇ ਸੈਲੀਬ੍ਰੇਟ ਕਰ ਰਹੇ ਆ। ਸੰਕਲਪ ਮਹਾਜਨ ਦੀ, ਜਿਹਨੂੰ ਤੁਸੀਂ ਮੰਨੂ ਮਹਾਜਨ ਕਹਿੰਦੇ ਹੋ ਪਿਆਰ ਨਾਲ ਸਾਰੇ ਜਾਣੇ।
ਭਾਂਡਾ ਵੀ ਕਿਹਾ ਜਾਂਦਾ ਵਾ।
ਕੀ ਕਾਰਨ ਆ ਜਿਹੜਾ ਰਾਤ ਦੇ ਟਾਈਮ ਤੁਸੀਂ ਗਲੀ ਦੇ ਵਿੱਚ ਐਕਟਿਵਾ ਸਕੂਟਰੀ ਇੱਧਰ ਲਾਈ ਹੋਈ ਹੈ, ਦਿਨੇ ਕਿਉਂ ਨਹੀਂ ਸਮਾਂ ਲੱਗਾ ਤੁਹਾਨੂੰ?
ਵੇਖੋ ਜੀ, ਇਹ ਪਿਆਰ ਆ ਜੀ ਸਾਡਾ ਭਰਾਵਾਂ ਦਾ, ਜਿਹੜਾ ਮਤਲਬ ਸਾਨੂੰ ਇੱਕ ਦੂਜੇ ਨਾਲ ਮਤਲਬ ਜੋੜ ਕੇ ਰੱਖਦਾ ਵਾ, ਤੇ ਇਸ ਕਰਕੇ ਫਿਰ ਜੋ ਬਾਰਾਂ ਵਜੇ ਮਜ਼ਾ ਆਉਂਦਾ ਜੀ, ਤੇ ਉਹ ਫਿਰ ਸਪੈਸ਼ਲ ਵਿਸ਼ ਜਿਹੜੀ ਕੀਤੀ ਜਾਂਦੀ ਹੈ, ਤਾਂ ਕਰਕੇ ਅਸੀਂ ਬਾਰਾਂ ਵਜੇ ਇਕੱਠੇ ਹੁੰਦੇ ਆ।